ਨਾਮ ਦੱਸ ਕੇ ਕੀ ਕਹਿਣਾ ਚਾਹੁੰਦੇ ਹੋ ਅੱਜ ਡਿਊਟੀ ਤੇ ਖਲੋਤੇ ਜੀ?
ਮੈਂ ਏਐਸਆਈ ਵਿਕਰਮਜੀਤ ਸਿੰਘ, ਪੀਸੀਆਰ 'ਚ ਡਿਊਟੀ ਕਰਦਾ। ਸ਼ਿਵਾਲੇ ਚੌਂਕੀ 'ਚ ਮੈਂ ਡਿਊਟੀ ਕਰ ਰਿਹਾ ਹਾਂ ਤੇ ਅੱਜ ਹੀ ਜਦੋਂ ਮੇਰੇ ਇੰਚਾਰਜ ਸਾਹਿਬ ਮੇਰੇ ਲਈ ਕੇਕ ਲੈ ਕੇ ਆਏ ਤਾਂ ਮੈਨੂੰ ਬੜੀ ਖੁਸ਼ੀ ਹੋਈ। ਮੇਰਾ ਅੱਜ ਬਰਥਡੇ ਸੀਗਾ ਤੇ ਮੈਂ ਬਹੁਤ ਬਹੁਤ ਉਹਨਾਂ ਦਾ ਧੰਨਵਾਦੀ ਹਾਂ।
ਕਿੰਨਾ ਖੁਸ਼ੀ ਹੋਈ, ਇੱਕਦਮ ਸਰਪ੍ਰਾਈਜ਼ ਤੁਹਾਨੂੰ ਮਿਲਿਆ ਦੇਖ ਕੇ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋਈ ਮੈਨੂੰ।
ਤੇ ਬਾਕੀ ਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਡਿਊਟੀ ਕਰਦੇ ਸਖਤ ਡਿਊਟੀ? ਜੀ ਬਾਈ ਜੀ, ਬਾਕੀ
ਮੈਂ ਇਹ ਫੀਲ ਕਰਦਾ ਹਾਂ ਕਿ ਜਿਹੜੇ ਬਾਕੀ ਜਵਾਨ ਆ, ਉਹ ਆਪਣੀ ਡਿਊਟੀ ਬੜੀ ਤਨਦੇਹੀ ਨਾਲ ਕਰਨ ਤੇ ਆਪਣਾ ਫਰਜ਼ ਨਿਭਾਉਣ।
ਠੀਕ। ਕੀ ਕਹਿਣਾ ਚਾਹੁੰਦੇ ਹੋ, ਆਪਣਾ ਨਾਮ ਦੱਸ।
ਮੈਂ ਕਪਿਲ ਦੇਵ, ਇੰਚਾਰਜ ਸ਼ਿਵਾਲਾ ਚੌਂਕੀ।
ਜੀ, ਅੱਜ ਵੀਰ ਦਾ ਜਨਮ ਦਿਨ ਸੀ, ਇਹਨੂੰ ਸਰਪ੍ਰਾਈਜ਼ ਦਿੱਤਾ ਤੁਸੀਂ, ਕੀ ਕਹਿਣਾ?
ਅੱਜ ਜੀ ਇਹ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਵਾ, ਉਹਨਾਂ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਆ ਦਿਨ ਤਿਉਹਾਰ ਧੁੰਦ ਦਾ ਦਿਨ ਆ ਤੇ ਲੋਹੜੀ ਦੇ ਦਿਨ ਵੀ ਆ ਰਹੇ ਆ, ਹੋਰ ਵੀ ਆਪਣੇ ਸ਼ਿਵਾਲਾ ਮੰਦਿਰ ਆ, ਬੜੀ ਅਹਿਮ ਡਿਊਟੀ। ਇਹ ਮੇਰਾ ਥਾਣੇਦਾਰ ਸਾਹਿਬ ਨੇ, ਐਸਆਈ ਸਾਹਿਬ ਮੇਰੇ ਵਿਕਰਮਜੀਤ ਸਿੰਘ, ਇਹਨਾਂ ਦਾ ਮੈਨੂੰ ਪਤਾ ਲੱਗਾ, ਮੁੰਸ਼ੀ ਸਾਹਿਬ ਨੇ ਦੱਸਿਆ ਵੀ ਅੱਜ ਜਨਮ ਦਿਨ ਆ, ਤੇ ਮੈਂ ਉਸੇ ਵੇਲੇ ਕੇਕ ਦਾ ਇੰਤਜ਼ਾਮ ਕਰਕੇ ਜਿੱਥੇ ਡਿਊਟੀ ਦੇ ਰਹੇ ਸੀਗੇ ਤੇ ਮੈਂ ਉੱਥੇ ਜਾ ਕੇ ਇਹਨਾਂ ਦਾ ਮੈਂ ਕੇਕ ਕੱਟਿਆ, ਕਿਉਂਕਿ ਇਹ ਜਿਹੜਾ ਪੁਲਿਸ ਡਿਪਾਰਟਮੈਂਟ ਦੇ ਵਿੱਚ ਇੰਨੀ ਸਖਤੀ ਨਾਲ, ਇੰਨੀ ਠੰਡ ਦੇ ਵਿੱਚ ਦਿਨ ਰਾਤ ਡਿਊਟੀ ਜਿਹੜੀ ਕਰਨ ਵਾਲੇ ਜਵਾਨਾਂ ਦੇ ਹੌਸਲਾ ਅਫਜ਼ਾਈ ਜਿਹੜੀ ਹੈ, ਮਾਨਯੋਗ ਕਮਿਸ਼ਨਰ ਸਾਹਿਬ ਜੀ ਨੇ ਸਾਨੂੰ ਹਦਾਇਤ ਕੀਤੀ ਹੋਈ ਨੇ ਵੀ ਇਹਨਾਂ ਨੂੰ ਇਹਨਾਂ ਦੀ ਹਰ ਇੱਕ ਕਿਸੇ ਵੀ ਗੱਲ ਦੇ ਉੱਤੇ ਤੁਸੀਂ ਧਿਆਨ ਰੱਖਣਾ ਵਾ। ਇਹ ਹਮੇਸ਼ਾ ਖੁਸ਼ ਰਹਿਣ, ਜਵਾਨ ਖੁਸ਼ ਰਹਿਣਗੇ ਤੇ ਇਹ ਡਿਊਟੀ ਕਰਨਗੇ। ਡਿਊਟੀ ਦੇ ਦੌਰਾਨ ਇਹ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੇ ਅਨੁਸਾਰ ਮੈਂ ਕੇਕ ਲਿਆ ਕੇ ਕੱਟਿਆ ਵਾ, ਮੇਰੇ ਮਨ ਨੂੰ ਬਹੁਤ ਖੁਸ਼ੀ ਹੋਈ ਆ।
ਬਾਕੀ ਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ ਜਿਹੜੇ ਡਿਊਟੀ ਕਰਦੇ ਪਏ?
ਹਾਂ, ਬਾਕੀ ਜਵਾਨਾਂ ਨੂੰ ਮੈਸੇਜ ਦੇਣਾ ਚਾਹਾਂਗੇ, ਦੇਖੋ ਅਸੀਂ ਪੁਲਿਸ ਡਿਪਾਰਟਮੈਂਟ 'ਚ ਭਰਤੀ ਹੋਏ ਹਾਂ ਡਿਊਟੀ ਕਰਨ ਵਾਸਤੇ, ਤਾਂ ਜੋ ਆਮ ਪਬਲਿਕ ਜਿਹੜੀ ਆ ਦਿਨ ਤਿਉਹਾਰ ਖੁਸ਼ੀਆਂ ਨਾਲ ਮਨਾ ਸਕੇ, ਤੇ ਉਹਨਾਂ ਦੀ ਖੁਸ਼ੀਆਂ ਨੂੰ ਅਹਿਮ 'ਚ ਰੱਖਦੇ ਹੋਏ ਅਸੀਂ ਵੀ ਆਪਣਾ ਸੀਨਾ ਤਾਣ ਕੇ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਆਪਣੀ ਪੂਰੀ ਤਨਦੇਹੀ ਨਾਲ ਡਿਊਟੀ ਕਰਦੇ ਹਾਂ। ਕੋਈ ਮਾੜਾ ਅਨਸਰ ਜਿਹੜਾ ਵਾ ਸਾਡੇ ਏਰੀਏ ਦੇ ਵਿੱਚ ਅੱਖ ਨਾ ਚੁੱਕ ਸਕੇ, ਜੋ ਆਮ ਪਬਲਿਕ ਨੂੰ ਕੋਈ ਹਰਾਸਮੈਂਟ ਕਰਦਾ ਵਾ, ਉਸ ਨੂੰ ਅਸੀਂ ਫੜ ਕੇ ਸਲਾਖਾਂ ਦੇ ਪਿੱਛੇ ਭੇਜ ਦਿੰਦੇ ਹਾਂ।